ਅੱਜ ਅਸੀਂ ਅੱਡਾ ਕੋਟ ਫਤੂਹੀ ਚੌਕੀ ਦੇ ਮੂਹਰੇ ਲਾਈਵ ਹੋ ਰਹੇ ਹਾਂ। ਇੱਥੇ ਪਿੰਡ ਰੀਹਲਿਆਂ ਦੇ ਵਿੱਚ ਕੋਈ ਚੋਰੀ ਹੋ ਗਈ ਤੇ ਪਿੰਡ ਨਿਵਾਸੀਆਂ ਨੇ ਤੇ ਚੌਂਕੀ ਦੇ ਮੂਹਰੇ ਰੋਡ ਜਾਮ ਕਰ ਦਿੱਤਾ ਵਾ। ਉਹਦੇ ਸੰਬੰਧ ਵਿੱਚ ਆਓ ਸਾਰਿਆਂ ਨਾਲ ਗੱਲਬਾਤ ਕਰੀਏ ਜੀ। ਆਓ ਦੇਖਦੇ ਰੀਹਲਿਆਂ ਵਾਲੇ ਕੀ ਕਹਿੰਦੇ ਆ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆਪਣਾ?
ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਰੀਹਲੇ ਜੀ।
ਇੱਥੇ ਤੁਸੀਂ ਜਾਮ ਲਾਇਆ, ਕੀ ਗੱਲ ਹੋਈ?
ਚੋਰੀ ਹੋ ਗਈ ਹੈ ਜੀ 9 ਤਰੀਕ ਰਾਤ ਦੀ।
ਹਾਂਜੀ।
9 ਤਰੀਕ ਦੀ ਚੋਰੀ ਹੋਈ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ।
ਠੀਕ ਹੈ ਜੀ।
ਬੰਦੇ ਫੜ ਲੈਂਦੇ, ਛੱਡ ਦਿੰਦੇ, ਬੰਦੇ ਫੜ ਲੈਂਦੇ, ਛੱਡ ਲੈਂਦੇ। ਕਹਿੰਦੇ ਇੱਕ ਦੋ ਦਿਨ, ਇੱਕ ਦੋ ਦਿਨ। ਚੋਰ ਫੜ ਲਿਓ ਜੀ ਨਹੀਂ।
ਚੋਰ ਕਿੱਥੇ ਦੇ ਆ?
ਇਹਨਾਂ ਨੂੰ ਪਤਾ ਹੋਊਗਾ ਜੀ ਕਿੱਥੇ ਦੇ। ਇੱਕ ਮੁੰਡਾ ਚੱਕਿਆ ਜੀ ਨਹੀਂ, ਉਹ ਸਭ ਕੁਝ ਦੱਸ ਗਿਆ ਇਹਨਾਂ ਨੂੰ ਵੀ ਹਾਂ ਇੱਥੇ ਇੱਥੇ ਦੇ ਚੋਰ ਆ। ਅੱਛਾ ਜੀ। ਦੇਖਣਾ ਜੀ, ਬਾਕੀ ਕਿੱਥੇ ਦੇ ਆ, ਨਹੀਂ ਚੱਕਦੇ ਨਹੀਂ ਪਏ।
ਠੀਕ ਹੈ ਜੀ।
ਹਾਂਜੀ। ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ।
ਹਾਂਜੀ।
ਸਾਡੀ ਸੁਣਵਾਈ ਕੀਤੀ ਜਾਵੇ।
ਹਾਂਜੀ।
ਬੰਦੇ ਫੜ ਕੇ ਛੱਡ
ਅੱਛਾ ਜੀ। ਇਹ ਤੁਹਾਨੂੰ ਪੱਕਾ ਪਤਾ ਹੈ?
ਇਹਨਾਂ ਨੂੰ ਪਤਾ ਵੀ ਆ ਕਿੱਥੇ ਕਿਹੜੇ ਪੈਸੇ ਆ।
ਔਰ ਦੂਏ ਦਿਨ ਬੰਦੇ ਨੇ 2 ਲੱਖ ਦਾ ਮੋਟਰਸਾਈਕਲ ਖਰੀਦ ਲਿਆ ਐਨਫੀਲਡ।
ਅੱਛਾ ਜੀ।
ਦੂਏ ਦਿਨ ਹੀ ਜਾ ਕੇ।
ਫਿਰ ਬੰਦਿਆਂ ਤੁਹਾਨੂੰ ਪਤਾ ਤਾਂ ਲੱਗ ਗਿਆ ਹੋਣਾ ਕਿੱਥੇ ਦੇ ਆ।
ਹੁਣ ਅਸੀਂ ਥੋੜਾ, ਇਹ ਤਾਂ ਪੁਲਿਸ ਦਾ ਕੰਮ ਹੈ ਜੀ।
ਚਲੋ ਠੀਕ ਹੈ ਜੀ।
ਇਹ ਪੁਲਿਸ ਦਾ ਕੰਮ ਹੈ।
ਹਾਂਜੀ, ਤੁਹਾਡਾ ਸਰਦਾਰ ਜੀ ਕੀ ਕਹਿਣਾ?
ਸਾਡਾ ਇਹੀ ਕੰਮ ਹੈ ਜੀ, ਕਹਿਣਾ ਇਹੀ ਹੈ ਜੀ, ਸਾਡੀ ਵੱਧ ਤੋਂ ਵੱਧ ਚੋਰੀ ਪਹਿਲਾਂ ਫੜੀ ਜਾਵੇ।
ਹਾਂਜੀ।
ਸਾਨੂੰ ਇਨਸਾਫ ਮਿਲਿਆ ਜਾਵੇ।
ਠੀਕ ਹੈ ਜੀ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਲੈਂਦੇ ਜੀ, ਤਾਂ ਧਰਨਾ ਲੱਗਾ ਵਾ, ਧੁੱਪ ਵੀ ਕਹਿਰ ਦੀ ਆ ਕਿ ਖੜਿਆ ਨਹੀਂ ਜਾਂਦਾ। ਟ੍ਰੈਫਿਕ ਜਾਮ ਹੈ, ਪਿੰਡ ਰੀਹਲਿਆਂ ਦੇ ਆ ਜੀ। ਇਹ ਪਿੰਡ ਰੀਹਲਾ ਤੋਂ ਕੋਈ ਚੋਰੀ ਹੋ ਗਈ ਆ, ਉਹਦੇ ਇਤਰਾਜ਼ ਦੇ ਵਿੱਚ ਜਨਤਾ ਖੜੀ ਆ।
ਪੰਜਾਬ ਪੁਲਿਸ ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਇੱਕ ਵਾਰੀ ਹੋਰ ਕਰੀ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਜੀ, ਤੁਹਾਡੀ SHO ਸਾਹਿਬ ਨਾਲ ਕੀ ਗੱਲਬਾਤ ਹੋਈ ਹੈ? ਤੁਸੀਂ ਉੱਤੇ ਗਏ ਸੀ ਕੋਈ?
ਐਚਐਸ ਸਾਹਿਬ ਨੇ ਕਿਹਾ ਵੀ ਸਾਨੂੰ 5 ਦਿਨ ਦੀ ਮੋਹਲਤ ਦੇਵੋ, 5 ਦਿਨਾਂ ਤੁਹਾਨੂੰ ਹੱਲ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਕਹਿੰਦੇ ਤੁਹਾਡੇ ਮਾਲ ਦੀ ਰਿਕਵਰੀ ਕਰਕੇ ਦੇਵਾਂਗੇ।
ਅੱਛਾ ਜੀ।
ਹੁਣ ਕਰਕੇ ਦਿੰਦੇ, ਨਹੀਂ ਕਰਕੇ ਦਿੰਦੇ, ਅਸੀਂ ਦੱਸ ਦਿੱਤਾ ਵੀ ਜੇ ਨਾ ਕਰਕੇ ਦੇਵਾਂਗੇ ਤਾਂ ਮਾਲ ਪਰ ਜਾਮ ਲਾਵਾਂਗੇ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਨੂੰ ਕਿਸੇ ਨੂੰ ਪਤਾ ਵੀ ਇਹ ਚੋਰਾਂ ਦੇ ਪਿੰਡ ਦਾ ਕੁਛ ਏਦਾਂ?
ਸਾਨੂੰ ਅਸੀਂ ਨਾ ਫੜ ਲੈਂਦੇ, ਸਾਨੂੰ ਪਤਾ ਹੁੰਦਾ ਜੀ।
ਅੱਛਾ ਜੀ।
ਵੀ ਇਹਨਾਂ ਕੋਲ ਆ ਕੇ ਕੀ ਕਰਨਾ ਸੀ, ਐਵੇਂ ਮੱਥਾ ਖਪਾਈ ਕਰਨਾ ਇਹਨਾਂ ਕੋਲ।
ਨੁਕਸਾਨ ਕਿੰਨਾ ਕੁ ਹੋਇਆ ਵਾ ਚੋਰੀ 'ਚ?
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਵਾ?
ਨੁਕਸਾਨ ਜੀ 12-13 ਲੱਖ ਦਾ ਹੋਇਆ ਜੀ।
ਠੀਕ ਹੈ ਜੀ, ਮੋਟਾ ਜਿਹਾ ਨੁਕਸਾਨ ਹੋਇਆ ਹੈ। ਠੀਕ ਹੈ, thank you. ਇਹ ਕੋਟ ਅੱਡੇ ਜਾਮ ਦੀਆਂ ਤਸਵੀਰਾਂ ਜੀ। ਹੁਣ ਦੋਹਾਂ ਧਿਰਾਂ ਦੀ ਮੀਟਿੰਗ ਹੋਈ ਆ। ਦੇਖੋ ਸਾਰੇ ਸਮਝੌਤਾ ਤੁਹਾਡਾ ਹੁਣ ਕੀ ਹੋਇਆ ਰੀਹਲੇ ਵਾਲੇ ਪਾਰਟੀ ਨਾਲ?
ਇਹ ਰੀਹਲੇ ਵਾਲਿਆਂ ਦੇ ਰਾਤ ਨੂੰ ਚੋਰੀ ਹੋ ਗਈ ਸੀ, ਨਾਮਾਲੂਮ ਵਿਅਕਤੀਆਂ ਨੇ ਕੀਤੀ ਸੀ।
ਹਾਂਜੀ।
ਉਹ ਬੰਦਿਆਂ ਦਾ ਕਹਿੰਦੇ ਵੀ ਤੁਸੀਂ ਬੰਦੇ ਚੱਕਦੇ ਨਹੀਂ, ਉਹ ਬੰਦੇ ਅਸੀਂ ਮਿਹਨਤ ਕਰਕੇ ਕਾਫੀ ਟਾਵਰ ਡੰਪ ਚੱਕ ਕੇ ਟਰੇਸ ਕਰ ਲਏ ਆ।
ਹਾਂਜੀ।
ਉਹ ਇਹਨਾਂ ਨੂੰ ਦੱਸਿਆ ਵੀ ਅਸੀਂ ਚੱਕ ਲੈਣੇ ਆ ਜਲਦੀ, ਤੇ ਇਸ ਵਿਸ਼ੇ ਤੇ ਸਮਝੌਤਾ ਹੋਇਆ ਵੀ ਜਲਦੀ ਇਹ ਜਿਹੜੇ ਫੜੇ ਜਾਣ। 5 ਕੁ ਦਿਨ ਦੇ ਵਿੱਚ ਕਹਿੰਦੇ ਫੜੇ ਜਾਣ।
ਠੀਕ ਹੈ ਜੀ, thank you.